ਮੈਂ ਰਵਿੰਦਰ ਸਿੰਘ ਰਵੀ, ਸਾਬਕਾ ਪ੍ਰਧਾਨ ਨਗਰ ਕੌਂਸਲ ਦਸੂਹਾ, ਨਵੇਂ ਸਾਲ ਦੀਆਂ ਸਾਰੇ ਦਸੂਹਾ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਤੇ ਵਿਦੇਸ਼ਾਂ 'ਚ ਰਹਿੰਦੇ ਵੱਖ-ਵੱਖ ਥਾਵਾਂ ਦੇ ਮੇਰੇ ਵੀਰ, ਮੇਰੀਆਂ ਭੈਣਾਂ, ਮੇਰੇ ਭਰਾ, ਉਹਨਾਂ ਨੂੰ ਵੀ ਨਵੇਂ ਸਾਲ ਦੀਆਂ ਲੱਖ ਲੱਖ ਵਧਾਈ ਅਤੇ ਲੋਹੜੀ ਦੀ ਵੀ ਸਾਰਿਆਂ ਨੂੰ ਲੱਖ ਲੱਖ ਵਧਾਈ। ਇਹ ਸਾਲ ਖੁਸ਼ੀਆਂ ਭਰਿਆ, ਜਿੱਥੇ ਜਿੱਥੇ ਵਿਦੇਸ਼ਾਂ 'ਚ ਬੱਚੇ, ਭੈਣ ਭਰਾ, ਬਜ਼ੁਰਗ ਰਹਿੰਦੇ ਨੇ, ਉਹਨਾਂ ਲਈ ਨਵਾਂ ਸਾਲ ਮੁਬਾਰਕ ਹੋਵੇ। ਇਦਾਂ ਹੀ ਉਹਨਾਂ ਦੀ ਹਰ ਸਾਲ ਚੜ੍ਹਦੀ ਕਲਾ ਰਵੇ। ਮੈਂ ਸਾਰੇ ਦੁਬਾਰਾ ਇਲਾਕਾ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ, ਹਿੰਦੁਸਤਾਨ ਦੇ ਨਿਵਾਸੀਆਂ ਨੂੰ, ਵਿਦੇਸ਼ਾਂ 'ਚ ਰਹਿੰਦੇ ਸਾਰੇ ਭੈਣ ਭਰਾਵਾਂ ਨੂੰ, ਬਜ਼ੁਰਗਾਂ ਨੂੰ ਲੱਖ ਲੱਖ ਨਵੇਂ ਸਾਲ ਦੀ ਵਧਾਈ ਦਿੰਨਾ ਅਤੇ ਨਾਲ ਹੀ ਲੋਹੜੀ ਦੀ ਵੀ ਵਧਾਈ ਦਿੰਨਾ। ਜੈ ਹਿੰਦ, ਜੈ ਭਾਰਤ।